ਤੁਸੀਂ ਦੱਬਣ ਲਈ ਜ਼ੋਰ ਲਾਇਆ ਚੋਟੀ ਦਾ, ਉਹ ਤਾਂ ਹੋਰ ਕੂੜਾ ਦਿਲਾਂ ਵਿੱਚ ਹੋ ਗਿਆ। ਉਹਨੂੰ ਬੰਨ੍ਹ ਕੇ ਪੰਜਾਬੋਂ ਬਾਹਰ ਸੁੱਟਿਆ, ਤੇਲ ਤੁਹਾਡੀਆਂ ਜੜ੍ਹਾਂ ਦੇ ਵਿੱਚ ਚੋ ਗਿਆ।
ਉਹ ਨੱਥ ਵਿਗੜੇ ਹੋਏ ਦੈਂਤਾਂ ਦੇ ਹੰਕਾਰ ਨੂੰ ਭਾਊ ਅੰਮ੍ਰਿਤਪਾਲ ਸਿੰਘ ਪਾਊਗਾ। ਪੂਰੀ ਫਿਲਮ ਰਿਲੀਜ਼ ਹੋਊ 27 ਚ, ਹਾਲੇ ਨਿੱਕਾ ਜਿਹਾ ਟ੍ਰੇਲਰ ਹੀ ਆਊਗਾ। ਪੂਰੀ ਫਿਲਮ ਰਿਲੀਜ਼ ਹੋਊ 27 ਚ, ਹਾਲੇ ਨਿੱਕਾ ਜਿਹਾ ਟ੍ਰੇਲਰ ਹੀ ਆਊਗਾ।
ਉਹ ਨਹੀਂ ਓ ਸੋਚਿਆ ਚਲਾਏ ਕੰਮ ਕਾਰ ਦਾ, ਛੋਟੇ ਪੁੱਤ ਦਾ ਵੀ ਹੇਜ ਨਹੀਂ ਓ ਕਰਿਆ। ਨਿੱਤ ਪੰਥ ਨੂੰ ਸੀ ਜਿਹੜਾ ਰਹੇ ਵੰਗਾਰਦਾ, ਗੋਡਾ ਜਾ ਕੇ ਉਹਦੀ ਧੌਣ ਤੇ ਸੀ ਧਰਿਆ।
ਉਹ ਸੂਰੀ ਸੋਧਿਆ ਤੇ ਨਰਕੀ ਸੂਬਾ ਤੋਰਿਆ, ਮੁੱਲ ਸੰਨੀ ਦੀ ਸੇਵਾ ਦਾ ਪੰਥ ਪਾਊਗਾ। ਪੂਰੀ ਫਿਲਮ ਰਿਲੀਜ਼ ਹੋਊ 27 ਚ, ਹਾਲੇ ਨਿੱਕਾ ਜਿਹਾ ਟ੍ਰੇਲਰ ਹੀ ਆਊਗਾ। ਪੂਰੀ ਫਿਲਮ ਰਿਲੀਜ਼ ਹੋਊ 27 ਚ, ਹਾਲੇ ਨਿੱਕਾ ਜਿਹਾ ਟ੍ਰੇਲਰ ਹੀ ਆਊਗਾ।
ਉਹ ਸਾਨੂੰ ਸ਼ੌਂਕ ਨਾ ਵੋਟਾਂ ਦੇ ਵਿੱਚ ਆਉਣ ਦਾ, ਇਹ ਤਾਂ ਤੁਸੀਂ ਹੀ ਨਾ ਛੱਡਿਆ ਕੋਈ ਰਾਹ ਐ। ਅੱਕ ਮਰਦੇ ਹੋਏ ਚ ਪਿਆ ਸਾਨੂੰ ਚੱਬਣਾ, ਹੁਣ ਵੇਖੀ ਚੱਲੋ ਪੈਂਦਾ ਕਿਵੇਂ ਗਾਹ ਐ।
ਉਹ ਹੱਥ ਕੰਨਾਂ ਨੂੰ ਲਵਾਏ ਤੁਹਾਡੇ ਪਹਿਲਾਂ ਵੀ, ਮਾਝਾ ਫੇਰ ਇਤਿਹਾਸ ਦੁਹਰਾਊਗਾ। ਪੂਰੀ ਫਿਲਮ ਰਿਲੀਜ਼ ਹੋਊ 27 ਚ, ਹਾਲੇ ਨਿੱਕਾ ਜਿਹਾ ਟ੍ਰੇਲਰ ਹੀ ਆਊਗਾ।